ਸਤਿ ਸ਼੍ਰੀ ਅਕਾਲ ਬਾਈ ਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਅੱਜ ਆਪਣੀ ਵੀਡੀਓ ਹੈ, ਪਰਮਾਤਮਾ ਦੀ ਮਿਹਰ ਹੋਈ ਹੈ, ਆਪਾਂ ਗੱਡੀ ਲਿਆਂਦੀ ਹੈ scorpio n, ਇਹਦੇ ਤੇ ਵੀਡੀਓ ਹੈ। ਬਾਬੇ ਦੀ ਕਿਰਪਾ ਹੋਈ ਹੈ, ਤਿੰਨ ਚਾਰ ਦਿਨ ਹੋਏ ਆ ਲਿਆਂਦੀ ਨੂੰ। ਲਿਆਉਣੀ ਤਾਂ ਪਹਿਲਾਂ ਸੀਗੀ, ਉਹ ਥਾਰ ਫਾਈਵ ਡੋਰ ਜਿਹੜੀ ਆਉਣੀ ਸੀ ਉਹ ਦੇਖਦੇ ਰਹੇ ਤੇ ਤਾਂ ਕਰਕੇ ਥੋੜ੍ਹਾ ਲੇਟ ਹੋ ਗਏ, ਲੈ ਕੇ ਤਾਂ ਪਹਿਲਾਂ ਆਉਣੀ ਸੀ। ਪਰਮਾਤਮਾ ਦੀ ਕਿਰਪਾ ਹੋਈ ਹੈ, ਦੋ ਖੁਸ਼ੀਆਂ ਘਰੇ ਆਈਆਂ, ਇੱਕ ਤਾਂ ਗੱਡੀ ਲਿਆਂਦੀ ਹੈ, ਇੱਕ ਪੋਤਰੀ ਹੋਈ ਹੈ। ਉਸ ਪਰਮਾਤਮਾ ਨੇ ਬੜੇ ਸੋਹਣੇ ਦਿਨ ਲਿਆਂਦੇ ਆ ਤੇ ਪੋਤਰੀ ਦਾ ਨਾਮ ਰੱਖਿਆ ਗੁਰਮੇਹਰ, ਗੁਰੂ ਦੀ ਮਿਹਰ ਹੋਈ ਹੈ। ਤਾਂ ਗੱਡੀ ਬਾਰੇ ਆਪਾਂ ਗੱਲ ਕਰਦੇ ਹਾਂ, ਇਹਦੀਆਂ ਕਮੀਆਂ ਵੀ ਦੱਸਾਂਗੇ ਤੇ ਇਹਦੇ ਗੁਣ ਵੀ ਦੱਸਾਂਗੇ। ਸਾਡਾ ਮਨ ਸੀਗਾ ਲੈ ਕੇ ਆਉਣ ਦਾ ਆਪਣਾ ਥਾਰ ਫਾਈਵ ਡੋਰ, ਮੇਰਾ ਬਾਹਲਾ ਮਨ ਸੀਗਾ, ਮੈਂ ਕਿਹਾ ਵੀ ਥਾਰ ਫਾਈਵ ਡੋਰ ਲੈ ਕੇ ਆਵਾਂਗੇ। ਤਾਂ ਜਦੋਂ ਅਸੀਂ ਜਿੱਦਾਂ ਲਾਂਚ ਹੋਈ ਆ, ਜਦੋਂ ਅਸੀਂ ਗਏ ਬਠਿੰਡਾ ਗਏ ਤੇ ਜਾ ਕੇ ਉਹ ਦੇਖੀ, ਤਾਂ ਆਪਣੀ ਜਗ੍ਹਾ 'ਤੇ ਉਹ ਵੀ ਗੱਡੀ ਸਹੀ ਹੈ, ਜਿਵੇਂ ਨਵੀਂ ਜਨਰੇਸ਼ਨ ਨੂੰ ਜ਼ਿਆਦਾ ਪਸੰਦ ਆ ਉਹ ਤੇ, ਪਰ ਮੈਨੂੰ ਜਿਵੇਂ ਰੇਟ ਇਹਦਾ ਵੀ ਉਨਾ ਹੀ ਆ ਤੇ ਉਹਦਾ ਵੀ ਉਨਾ ਹੀ ਆ ਟੌਪ ਮਾਡਲ ਦਾ ਥਾਰ ਦਾ, ਤੇ ਰੇਟ ਦੇ ਹਿਸਾਬ ਨਾਲ ਤੇ ਮੈਨੂੰ ਇਹ ਗੱਡੀ ਜ਼ਿਆਦਾ ਬੈਸਟ ਲੱਗੀ ਥਾਰ ਨਾਲੋਂ, scorpio n। ਤਾਂ ਇਹਦੇ ਬਾਰੇ ਗੱਲ ਕਰਦੇ ਹਾਂ ਵੀ ਕਿਉਂ ਉਹਦੇ ਨਾਲੋਂ ਬੈਸਟ ਲੱਗੀ। ਇੱਕ ਤਾਂ ਫੈਮਿਲੀ ਗੱਡੀ ਹੈ, ਵਿੱਚੋਂ ਖੁੱਲ੍ਹੀ ਡੁੱਲੀ ਬਹੁਤ ਹੈ, ਤੁਹਾਨੂੰ ਪਤਾ ਹੀ ਹੈ, ਵਿੱਚੋਂ ਦਿਖਾ ਵੀ ਦਿੰਦੇ ਹਾਂ, ਖੁੱਲ੍ਹੀ ਡੁੱਲੀ ਵਿੱਚੋਂ ਬਹੁਤ ਹੈ। ਖੁੱਲ੍ਹੀ ਡੁੱਲੀ ਤਾਂ ਇੰਨੀ ਹੈ, ਪਹਿਲਾਂ ਮੈਂ ਰੱਖੀ ਹੈ ਆਪਣਾ ਇਨੋਵਾ ਕ੍ਰਿਸਟਾ ਰੱਖੀ ਹੈ ਟੌਪ ਮਾਡਲ, ਉਹਦੇ ਜਿੰਨੀ ਅੰਦਰੋਂ ਸਪੇਸ ਉਹਦੇ ਜਿੰਨੀ ਹੈ। ਥੋੜ੍ਹਾ ਜਿਹਾ ਫਰਕ ਇਹ ਹੈ ਉਹਦੇ ਨਾਲੋਂ ਵੀ ਉਹਦੇ ਨਾਲੋਂ ਇਹਦੀ ਡਿੱਗੀ ਛੋਟੀ ਹੈ, ਅੰਦਰੋਂ ਉਨੀ ਹੈ ਖੁੱਲ੍ਹੀ। ਅਤੇ ਇਨੋਵਾ ਨਾਲੋਂ, ਇਨੋਵਾ ਦਾ ਵੀ ਸਾਡਾ ਮਨ ਸੀਗਾ, ਪਰ ਇਨੋਵਾ ਨਾਲੋਂ ਸਾਨੂੰ ਐਵੇਂ ਜਿਹਾ ਲੱਗਿਆ ਵੀ ਸੱਤ ਛੇ ਸੱਤ ਲੱਖ ਦਾ ਫਰਕ ਹੈ ਇਨੋਵਾ ਨਾਲੋਂ, ਅਤੇ ਆਪਾਂ ਯਾਰ ਇੰਨੇ ਪੈਸੇ ਕਿਉਂ ਲਾਉਣੇ ਆ, ਨਾਲੇ ਬਜਟ ਹੀ ਆਪਣਾ ਇੰਨਾ ਕੁ ਸੀਗਾ ਵੀਹ ਬਾਈ ਲੱਖ ਦਾ, ਅਤੇ ਵੀ ਵਧੀਆ ਗੱਡੀ ਹੈ, ਅੰਦਰੋਂ ਇਨੋਵਾ ਨਾਲੋਂ ਇਹਦੇ ਜਿਹੜਾ ਇੰਟੀਰੀਅਰ ਹੈ ਸੋਹਣਾ, ਅਤੇ ਚੱਲਣ 'ਚ ਵੀ ਇਨੋਵਾ ਵਾਂਗੂ ਹੈ। ਅਸੀਂ ਇਹ ਲੰਬੀ ਵੀ ਚਲਾ ਕੇ ਵੇਖੀ ਹੈ, ਲੌਂਗ ਰੂਟ 'ਤੇ ਵੀ ਚਲਾ ਕੇ ਦੇਖੀ ਹੈ, ਇਨੋਵਾ ਵਾਂਗੂ ਹੈ। ਥੋੜ੍ਹਾ ਜਿਹਾ ਫਰਕ ਹੈ ਐਵੇਂ ਉੱਨੀ ਵੀਹ ਦਾ ਇਨੋਵਾ ਨਾਲੋਂ, ਵੀ ਕੰਫਰਟ ਆਪਾਂ ਘੱਟ ਕਹਿ ਸਕਦੇ ਹਾਂ ਇਨੋਵਾ ਨਾਲੋਂ, ਇਨੋਵਾ ਜ਼ਿਆਦਾ ਕੰਫਰਟ ਹੈ, ਖੁੱਲ੍ਹੀ ਡੁੱਲੀ ਉਨੀ ਹੈ, ਕੋਈ ਬਾਹਲਾ ਫਰਕ ਨਹੀਂ ਹੈ, ਥੋੜ੍ਹਾ ਜਿਹਾ ਫਰਕ ਮੈਨੂੰ ਲੱਗਿਆ। ਉਹ ਜਾਂ ਉਹਦਾ ਫਰਕ ਵੀ ਹੈ ਛੇ ਲੱਖ ਦਾ, ਉਹ ਜਿਹੜਾ ਅਸੀਂ ਮਾਡਲ ਲੈਂਦੇ ਸੀ ਅਠਾਈ ਲੱਖ ਦਾ ਸੀ, ਇਹ ਆਪਾਂ ਨੂੰ ਔਨ ਰੋਡ ਪਈ ਹੈ ਬਾਈ ਲੱਖ ਦੀ, ਜ਼ੈਡ ਐਟ ਸਿਲੈਕਟ ਗੱਡੀ ਇਹ scorpio n। ਤਾਂ ਵਿੱਚੋਂ ਇਹਦੇ ਬਾਰੇ ਗੱਲ ਕਰਦੇ ਹਾਂ, ਵਿੱਚੋਂ ਤੁਹਾਨੂੰ ਦਿਖਾਉਣੇ ਆ। ਸੋਹਣੀ, ਮੈਨੂੰ ਸੋਹਣੀ ਇਹਦੀ ਲੁੱਕ ਬਹੁਤ ਸੋਹਣੀ ਲੱਗੀ ਬਾਹਰੋਂ ਵੀ ਤੇ ਵਿੱਚੋਂ ਵੀ। ਤਾਂ ਉਹਦੇ ਬਾਰੇ ਤੁਹਾਨੂੰ ਦੱਸਦੇ ਹਾਂ ਵੀ ਇਹਦੇ 'ਚ ਕੀ ਕਮੀਆਂ ਤੇ ਕੀ ਗੁਣ ਹੈ। ਇੱਕ ਆਪਾਂ ਹਾਂ ਸੱਚ ਐਵਰੇਜ ਦੀ ਵੀ ਗੱਲ ਕਰ ਲਈਏ, ਐਵਰੇਜ ਵੀ ਦੇਖਣੀ ਚਾਹੀਦੀ ਹੈ। ਹੁਣ ਕਈ ਬੰਦੇ ਕਹਿ ਰਹੇ ਕਰਨ ਲੱਗ ਪੈਂਦੇ ਆ ਵੀ ਇਹ ਝੋਟਾ ਹੈ, ਅਸੀਂ ਤਾਂ ਨਹੀਂ ਐਵਰੇਜ ਵੇਂਦੇ। ਬਈ ਆਪਾਂ ਤਾਂ ਸਿੱਧੀ ਗੱਲ ਹੈ ਵੀ ਐਵਰੇਜ ਵੇਖ ਕੇ ਸਾਰਾ ਕੁਝ ਦੇਖ ਕੇ ਗੱਡੀ ਲਈ ਹੈ, ਕਿਉਂਕਿ ਇੰਨੇ ਪੈਸੇ ਲਾਉਣੇ ਆ, ਚਲਾਉਣੀ ਵੀ ਆਪਾਂ, ਠੱਲਣੀ ਤਾਂ ਹੈ ਨਹੀਂ ਗੀ। ਇਹਦੀ ਅਸੀਂ ਚਾਰ ਪੰਜ ਦਿਨ ਹੋਏ ਆ ਲਈ ਨੂੰ, ਐਵਰੇਜ ਕੱਢੀ ਹੈ, ਇਹਨੇ ਸਾਨੂੰ ਦਿੱਤੀ ਐਵਰੇਜ ਚੌਦਾਂ ਦੀ, ਚੌਦਾਂ ਦੀ ਐਵਰੇਜ ਦਿੱਤੀ ਹੈ ਇਹਨੇ ਨੱਬੇ ਸੌ 'ਤੇ।
ਤੇ ਜੇ ਆਪਾਂ ਇੱਕ ਸੌ ਵੀਹ ਪੱਚੀ ਤੇ ਇਹਨੂੰ ਤੋਰਦੇ ਹਾਂ ਤਾਂ ਫਿਰ ਇਹ ਆ ਜਾਂਦੀ ਹੈ ਗਿਆਰਾਂ ਬਾਰਾਂ ਤੇ। ਆਹ ਇਹਦੀ ਐਵਰੇਜ ਆ ਰੋਡ ਤੇ, ਮਤਲਬ ਬਹੁਤ ਵਧੀਆ ਐਵਰੇਜ ਆ। ਰੱਖਣੀ ਵੀ ਨੱਬੇ ਸੌ ਤੇ ਚਾਹੀਦੀ ਹੈ, ਬਾਹਲੀ ਭਜਾਉਣੀ ਵੀ ਨਹੀਂ ਚਾਹੀਦੀ। ਤਾਂ ਚੰਗੀ ਐਵਰੇਜ ਆ ਗੱਡੀ, ਜਿਵੇਂ ਵੱਡੀ ਗੱਡੀ ਆ ਵਧੀਆ ਐਵਰੇਜ ਆ। ਜਿਵੇਂ ਇਨੋਵਾ ਦੀ ਅਸੀਂ ਐਵਰੇਜ ਕੱਢੀ ਸੀ, ਇਨੋਵਾ ਦੀ ਐਵਰੇਜ ਸੀਗੀ ਗਿਆਰਾਂ ਦੀ ਨੱਬੇ ਸੌ ਤੇ। ਇਹਦੀ ਹੈਗੀ ਆ ਉੱਥੇ ਜਿੱਥੇ ਇਨੋਵਾ ਨੂੰ ਚਲਾਉਂਦੇ ਸੀ ਨੱਬੇ ਸੌ ਤੇ ਚੌਦਾਂ ਦੀ, ਚੌਦਾਂ ਤੋਂ ਪਲੱਸ ਜਾਂਦੀ ਆ, ਥੱਲੇ ਨਹੀਂ ਆਉਂਦੀ। ਤਾਂ ਵਿੱਚੋਂ ਤੁਹਾਨੂੰ ਦਿਖਾਉਣੇ ਆ, ਆਇਆ ਲਈ ਕੈਮਰਾ ਪਿਛਲੀ ਸੀਟ ਤੇ। ਪਹਿਲਾਂ ਤਾਂ ਆਹ ਇਹਦਾ ਚੈੱਕ ਕਰੋ, ਇੰਟੀਰੀਅਰ ਚੈੱਕ ਕਰੋ ਵੀ ਕਿੰਨਾ ਸੋਹਣਾ ਹੈ ਇੰਟੀਰੀਅਰ। ਤੁਸੀਂ ਦੇਖੋਗੇ ਮਨ ਖੁਸ਼ ਹੁੰਦਾ ਦੇਖ ਕੇ, ਮਤਲਬ ਇੰਨੀ ਸੋਹਣੀ ਗੱਡੀ ਹੈ, ਖੁੱਲੀ ਡੁੱਲੀ ਪੂਰੀ, ਕੋਈ ਇਹ ਨਹੀਂ ਆ ਵੀ ਮਤਲਬ ਕੋਈ ਕਮੀ ਛੱਡੀ ਹੈ। ਫਿਰ ਹੋਰ ਦੇਖੋ ਤੁਸੀਂ, ਗੱਡੀ ਸਟਾਰਟ ਕਰਤੀ ਆ, ਚੱਲੀ ਜਾਂਦੀ ਹੈ, ਅੰਦਰ ਆਵਾਜ਼ ਹੀ ਹੈ ਨਹੀਂ ਗੱਡੀ ਦੀ। ਇੱਕ ਤੁਹਾਨੂੰ ਹੋਰ ਦੱਸ ਦਈਏ ਵੀ ਜਿਹੜੀ ਇਨੋਵਾ ਸੀਗੀ ਕ੍ਰਿਸਟਾ, ਉਹਦੀ ਆਵਾਜ਼ ਇਹਦੇ ਨਾਲੋਂ ਜ਼ਿਆਦਾ ਸੀਗੀ ਅੰਦਰ ਆਉਂਦੀ, ਇਹਦੀ ਘੱਟ ਆਵਾਜ਼ ਆਉਂਦੀ ਹੈ। ਇਹ ਤਾਂ ਸੁਣਦੀ ਨਹੀਂ ਆਏ ਆ ਜਿਵੇਂ ਪੈਟਰੋਲ ਵਾਲੀ ਗੱਡੀ ਹੁੰਦੀ ਹੈ। ਇੰਟੀਰੀਅਰ ਬੜਾ ਸੋਹਣਾ ਦੇਤਾ ਅੰਦਰੋਂ, ਆਹ ਲੈਦਰ ਸਕਰੀਨ ਆਹ ਸਾਰਾ ਬੜਾ ਸੋਹਣਾ ਦਿੱਤਾ, ਸਨਰੂਫ ਸਨਰੂਫ ਦੇਤਾ ਬਹੁਤ ਵੱਡਾ। ਤਾਂ ਮਤਲਬ ਸਪੇਸ ਦੇਖੋ ਤੁਸੀਂ, ਅੱਗੇ ਸਪੇਸ ਦੇਖੋ ਕਿੰਨਾ, ਸੀਟਾਂ ਅਗਲੀਆਂ ਸੀਟਾਂ ਜਮਾਂ ਪਿੱਛੇ ਹੈ, ਅੱਗੇ ਸਪੇਸ ਪੂਰਾ ਹੈ, ਪਿੱਛੇ ਵੀ ਖੁੱਲੀ ਡੁੱਲੀ ਹੈ, ਪਿੱਛੇ ਸਪੇਸ ਪੂਰਾ ਹੈ। ਤੇ ਉਦੋਂ ਪਿੱਛੇ ਜਮਾਂ ਪਿਛਲੀ ਸੀਟ ਤੇ ਵੀ ਮਤਲਬ ਦੋ ਬੰਦੇ ਬੈਠ ਸਕਦੇ ਆ, ਦੋ ਪੰਜ ਵਿਚਾਲੜੀ ਤੇ ਤਿੰਨ ਪੰਜ ਤੇ ਦੋ ਪਿੱਛੇ ਖੁੱਲੇ ਡੁੱਲੇ, ਸੱਤ ਬੰਦੇ ਵਧੀਆ ਬੈਠ ਸਕਦੇ ਆ। ਮਤਲਬ ਪੂਰੀ ਫੁੱਲ ਫੈਮਿਲੀ ਗੱਡੀ ਹੈ, ਪੂਰੀ ਨਜ਼ਾਰਿਆਂ ਵਾਲੀ ਗੱਡੀ। ਜਾਂ ਆਪਾਂ ਤਿੰਨ ਪੰਜ ਬੰਦੇ ਅੱਗੇ ਬੈਠੇ ਆ, ਦੋ ਪਿੱਛੇ ਆਪਣੇ ਬੱਚੇ ਆ, ਬੱਚੇ ਬੈਠ ਸਕਦੇ ਆ। ਮਤਲਬ ਵੀ ਵਿੱਚੋਂ ਜਿਹੜਾ ਸਪੇਸ ਹੈ ਇਨੋਵਾ ਜਿੰਨਾ ਇਹਦਾ, ਨੋ ਇਨੋਵਾ ਨਾਲੋਂ ਇਹ ਫਰਕ ਹੈ ਵੀ ਇਹਦੀ ਡਿੱਗੀ ਛੋਟੀ ਹੈ, ਹੋਰ ਕੋਈ ਫਰਕ ਨਹੀਂਗਾ। ਤੇ ਅੰਦਰੋਂ ਮੈਨੂੰ ਇਨੋਵਾ ਨਾਲੋਂ ਇਹ ਸੋਹਣੀ ਲੱਗੀ। ਆਹ ਜਿਹੜਾ ਇੰਟੀਰੀਅਰ ਆ ਮੈਨੂੰ ਬਹੁਤ ਸੋਹਣਾ ਲੱਗਿਆ, ਚੱਲਣ 'ਚ ਬਹੁਤ ਵਧੀਆ ਸਵਾਦ ਦਿੰਦੀ ਹੈ, ਬਹੁਤ ਵਧੀਆ। ਤੇ ਥਾਰ ਜਿਹੜੀ ਆਪਾਂ ਥਾਰ ਦੀ ਗੱਲ ਕਰੀ ਸੀ, ਥਾਰ ਆਪਾਂ ਤਾਂ ਨਹੀਂ ਗੀ ਲਈ ਵੀ ਮੈਨੂੰ ਲੱਗਿਆ ਨਹੀਂਗਾ ਥਾਰ ਦਾ ਵੀ। ਥਾਰ ਜਿਵੇਂ ਪਹਿਲਾਂ ਵੀ ਥਾਰ ਬਹੁਤ ਮਸ਼ਹੂਰ ਹੈ, ਬਹੁਤ ਵਿਕਦੀ ਹੈ। ਜਿਵੇਂ ਪਹਿਲਾਂ ਵੀ ਥਾਰ ਦੇ ਆਪਾਂ ਨੂੰ ਸਾਰਿਆਂ ਨੂੰ ਪਤਾ ਹੈ ਵੀ ਤਿੰਨ ਤਾਕੀਆਂ ਵਾਲੀ ਸੀਗੀ, ਪਿੱਛੇ ਚੜ੍ਹਨਾ ਉਤਰਨਾ ਬਹੁਤ ਉਹਦੇ 'ਚ ਬਹੁਤ ਔਖਾ ਸੀਗਾ ਪਿਛਲੇ ਬੰਦਿਆਂ ਨੂੰ। ਤਾਂ ਜਿੱਦਾਂ ਲਾਂਚ ਹੋਈ ਅਸੀਂ ਗਏ, ਮੇਰਾ ਮਨ ਪੂਰਾ ਥਾਰ ਤੇ ਸੀਗਾ। ਤਾਂ ਜਦੋਂ ਅਸੀਂ ਜਾ ਕੇ ਵੇਖੀ ਤਾਂ ਉਹ ਜਿਹੜੀ ਗੱਡੀ ਦੀ ਲੈਂਥ ਹੈ, ਲੈਂਥ ਤਾਂ ਵਧਾਤੀ ਉਹਨਾਂ ਨੇ, ਸਿਰਫ ਦੋ ਤਾਕੀਆਂ ਹੋਰ ਦੇ ਦਿੱਤੀਆਂ, ਪਰ ਜਿਹੜਾ ਆਹ ਸਪੇਸ ਹੈ ਇਹ ਓਨਾ ਹੀ ਹੈ। ਇੱਥੋਂ ਖੁੱਲੀ ਨਹੀਂ ਕਰੀ, ਡਿੱਗੀ ਖੁੱਲੀ ਕਰਤੀ ਉਹਦੀ।
ਡਿੱਗੀ ਖੁੱਲੀ ਕਰਤੀ, ਆਹ ਸਪੇਸ ਓਨਾ ਹੀ ਹੈ, ਮਤਲਬ ਉਹਦੇ 'ਚ ਚਾਰ ਬੰਦੇ ਬੈਠਦੇ ਆ, ਇਹਦੇ 'ਚ ਬੈਠਦੇ ਆ ਸੱਤ। ਤਾਂ ਮੈਨੂੰ ਐਂ ਜੇ ਲੱਗਿਆ ਵੀ ਥਾਰ ਨਾਲੋਂ ਇਹ ਬੈਸਟ ਹੈ। ਰੇਟ ਉਹਦਾ ਉਹ ਉਹਦਾ ਟੌਪ ਮਾਡਲ ਦਾ ਤੇ ਇਹਦਾ ਸੇਮ ਹੈ, ਉਹ ਵੀ ਬਾਈਕ ਦੀ ਪੈਂਦੀ ਹੈ, ਇਹ ਵੀ ਬਾਈਕ ਦੀ ਹੈ, ਇਹ ਬਾਈ ਦੀ ਇਹ ਔਨ ਰੋਡ we rate same ਹੈ, ਖੁੱਲੀ ਡੁੱਲੀ ਉਹਦੇ ਨਾਲ ਵੱਧ ਹੈ, ਫੈਮਿਲੀ ਗੱਡੀ ਹੈ, ਚਲਾਉਣ 'ਚ ਉਹਦੇ ਨਾਲੋਂ ਮਜ਼ਾ ਜ਼ਿਆਦਾ ਹੈ। ਥਾਰ ਵੀ ਮੈਂ ਲੌਂਗ ਟਾਈਮ ਲੌਂਗ ਰੂਟ ਤੇ ਚਲਾ ਕੇ ਵੇਖੀ ਹੈ, ਮਤਲਬ ਜੇ ਆਪਾਂ ਜਾਣਾ ਤਿੰਨ ਦੋ ਤਿੰਨ ਸੌ ਕਿਲੋਮੀਟਰ ਜਾਣਾ ਤਾਂ ਕੋਈ ਮੇਰਾ ਭਰਾ ਗੁੱਸਾ ਨਾ ਕਰੇ, ਥਾਰ 'ਚ ਬੰਦਾ ਥੱਕ ਜਾਂਦਾ ਹੈਗਾ, ਇਹਦੇ 'ਚ ਨਹੀਂ ਪਤਾ ਲੱਗਦਾ। ਇਹਦੇ 'ਚ ਪੂਰੀ ਆਰਾਮਦਾਇਕ ਹੈ, ਪੂਰੀ ਕੰਫਰਟ ਹੈ, ਇਨੋਵਾ ਵਾਂਗੂ ਹੀ ਹੈ, ਐਵੇਂ ਕੋਈ ਇਨੋਵਾ ਨਾਲੋਂ ਉੱਨੀ ਵੀਹ ਦਾ ਫਰਕ ਹੈ, ਬਾਹਲਾ ਫਰਕ ਨਹੀਂ ਹੈ। ਤਾਂ ਅੱਜ ਮੈਂ ਸੋਚਿਆ ਚਲੋ ਵੀਡੀਓ ਪਾ ਦਈਏ, ਆਪਾਂ ਵੀਹ ਬਾਈ ਲੱਖ ਰੁਪਈਆ ਲਾਉਣਾ ਹੁੰਦਾ ਸਾਰਿਆਂ ਨੇ, ਪੈਸੇ ਬਹੁਤ ਹੋ ਜਾਂਦੇ ਆ ਵੀ ਜਿਹੜੀਆਂ ਕਮੀਆਂ ਉਹ ਵੀ ਦੱਸਣੀਆਂ ਚਾਹੀਦੀਆਂ, ਜਿਹੜੇ ਗੁਣ ਆ ਉਹ ਵੀ ਦੱਸਣੇ ਚਾਹੀਦੇ ਆ। ਮੈਨੂੰ ਤਾਂ ਇਹਦੇ 'ਚ ਗੁਣ ਵੱਧ ਲੱਗੇ ਤੇ ਕਮੀਆਂ ਘੱਟ ਲੱਗੀਆਂ। ਕਮੀ ਤਾਂ ਇੱਕ ਤਾਂ ਇਹ ਹੈ ਵੀ ਜਿਹੜਾ ਇਹਦਾ ਬਲੋਰ ਹੈ, ਇੰਨਾ ਬਾਈ ਲੱਖ ਰੁਪਈਆ ਲਾਇਆ ਆ, ਪਿੱਛੇ ਬਲੋਰ ਇਹਦੇ ਹੈਗੇ ਏਸੀ ਵਾਲੇ ਆਵੇ ਇੱਥੇ, ਤਾਂ ਤੀਜੀ ਸੀਟ ਤੇ ਵੀ ਬਲੋਰ ਚਾਹੀਦੇ ਸੀਗੇ ਇਹਦੇ, ਤੀਜੀ ਸੀਟ ਤੇ ਇਹਦੇ ਬਲੋਰ ਚਾਹੀਦੇ ਸੀਗੇ, ਉਹ ਇਹਨਾਂ ਨੇ ਕਮੀ ਰੱਖੀ ਹੈ। ਕੰਮ ਤਾਂ ਕੁਝ ਵੀ ਨਹੀਂ ਹੁੰਦਾ, ਪੈਪ ਹੀ ਟਪਾਉਣੀ ਹੁੰਦੀ ਹੈ ਪਿੱਛੇ ਜਾ ਕੇ, ਜਿਵੇਂ ਹੁਣ ਪਿੱਛੇ ਬੱਚੇ ਆ, ਗਰਮੀ ਆਉਂਦੀ ਹੈ ਪਿੱਛੇ, ਕਈ ਵਾਰੀ ਹਵਾ ਨਹੀਂ ਜਾਂਦੀ, ਤਾਂ ਪਿੱਛੇ ਬਲੋਰ ਜ਼ਰੂਰੀ ਸੀਗੇ, ਇਹ ਕਮੀ ਹੈ ਇਹਦੇ 'ਚ। ਹੋਰ ਕੋਈ ਮੈਨੂੰ ਖਾਸ ਕਮੀ ਨਹੀਂ ਗੀ ਲੱਗੀ, ਜਾਂ ਥੋੜ੍ਹੀ ਜਿਹੀ ਡਿੱਗੀ ਛੋਟੀ ਆ, ਜੇ ਪਿੱਛੇ ਬੱਚੇ ਬੈਠੇ ਆ ਤਾਂ ਆਪਾਂ ਡਿੱਗੀ ਖੋਲ੍ਹਦੇ ਹਾਂ ਤਾਂ ਡਿੱਗੀ ਥੋੜ੍ਹੀ ਛੋਟੀ ਆ, ਜੇ ਪਿਛਲੀ ਸੀਟ ਖਾਲੀ ਆ ਫਿਰ ਤਾਂ ਆਪਾਂ ਸੀਟਾਂ ਫੋਲਡ ਕਰਕੇ ਫਿਰ ਤਾਂ ਬਹੁਤ ਵੱਡੀ ਡਿੱਗੀ ਬਣ ਜਾਂਦੀ ਹੈ, ਜੇ ਪੰਜ ਬੰਦਿਆਂ ਨੇ ਬਹਿ ਕੇ ਜਾਣਾ, ਪਿਛਲੀਆਂ ਸੀਟਾਂ ਫੋਲਡ ਕਰੋ ਫਿਰ ਤਾਂ ਬਣ ਜਾਂਦੀ ਹੈ ਪਿੱਛੋਂ, ਮਤਲਬ ਟਰਾਲੀ ਵਾਲਾ ਹਿਸਾਬ ਹੀ, ਜਿੰਨਾ ਸਮਾਨ ਮਰਜ਼ੀ ਸਿੱਟੀ ਚੱਲੋ ਇਨੋਵਾ ਵਾਂਗੂ। ਤੇ ਜੇ ਪਿੱਛੇ ਦੋ ਜਣਿਆਂ ਨੇ ਹੋਰ ਬਹਿਣਾ ਤੇ ਫਿਰ ਥੋੜ੍ਹੀ ਜਿਹੀ ਡਿੱਗੀ ਛੋਟੀ ਹੈ, ਬਾਕੀ ਕੋਈ ਕਮੀ ਨਹੀਂ, ਬਾਕੀ ਸਿਰਾ ਲਾ ਰੱਖੀ ਹੈ। ਮਤਲਬ ਚਲਾਉਣ ਚਲਾਉਣ ਦੇ ਵਿੱਚ, ਸੀਟਾਂ ਸੂਟਾਂ ਬਹਿਣ ਦੇ ਵਿੱਚ ਐਂ ਪੂਰਾ ਨਜ਼ਾਰਾ ਹੈ। ਮਤਲਬ ਛੇ ਫੁੱਟ ਮੇਰੇ ਬੇਟੇ ਦੀ ਹਾਈਟ ਛੇ ਫੁੱਟ ਦੋ ਇੰਚ ਹੈ, ਜੇ ਅੱਗੇ ਬਹਿ ਕੇ ਉਹ ਚਲਾਉਂਦਾ ਹੈ, ਅੱਗੇ ਪੂਰਾ ਉਹ ਵੀ ਖੁੱਲ੍ਹਾ ਡੁੱਲਾ ਬੈਠਾ ਹੁੰਦਾ, ਤੇ ਪਿੱਛੇ ਮੇਰੀ ਪੰਜ ਫੁੱਟ ਹੈਗੀ ਹੈ ਨੌ ਇੰਚ ਹਾਈਟ, ਤੇ ਪਿੱਛੇ ਮੈਂ ਵੀ ਖੁੱਲ੍ਹਾ ਡੁੱਲਾ ਹੁੰਦਾ ਹੈਗਾ, ਮਤਲਬ ਐ ਨਹੀਂ ਗੋਡੇ ਵੱਜੀ ਜਾਣਗੇ, ਪੂਰੀ ਨਜ਼ਾਰਿਆਂ ਵਾਲੀ ਗੱਡੀ ਹੈ। ਹੁਣ ਜੇ ਕੋਈ ਮੈਨੂੰ ਪੁੱਛੇ ਵੀ scorpio ਲੈਣੀ ਚਾਹੀਦੀ ਹੈ ਜਾਂ ਥਾਰ ਲੈਣੀ ਚਾਹੀਦੀ ਹੈ, ਤਾਂ ਮੈਂ ਤਾਂ ਇਹ ਕਹੂੰਗਾ ਵੀ ਹਰੇਕ ਬੰਦੇ ਦਾ ਆਪਦਾ ਆਪਦਾ ਹਿਸਾਬ ਹੈ, ਆਪਦੀ ਆਪਦੀ ਪਸੰਦ ਹੈ। ਥਾਰ ਵੀ ਬਹੁਤ ਵਿਕਦੀ ਹੈ, scorpio ਵੀ ਬਹੁਤ ਵਿਕਦੀ ਹੈ, ਦੋਵੇਂ ਮਾਡਲ ਇਹ ਜਿਹੜੇ ਮਹਿੰਦਰਾ ਦੇ ਆ ਟੌਪ ਤੇ ਆ, ਬਹੁਤ ਵਿਕੀ ਜਾਂਦੇ ਆ। ਪਰ ਮੈਂ ਇਹ ਕਹੂੰਗਾ ਵੀ ਆਪਦੀ ਫੈਮਿਲੀ ਦੇ ਹਿਸਾਬ ਨਾਲ ਲਓ, ਜਿਵੇਂ ਸਾਡੀ ਫੈਮਿਲੀ ਦੇ ਹਿਸਾਬ ਨਾਲ ਸਾਨੂੰ ਥਾਰ ਨਾਲੋਂ scorpio n best ਲੱਗੀ। ਇੰਨੀ ਕੁ ਵੀਡੀਓ ਸੀ, ਇੰਨੀ ਕੁ ਜਾਣਕਾਰੀ ਸੀ। ਵੀਡੀਓ ਚੰਗੀ ਲੱਗੀ ਸ਼ੇਅਰ ਜ਼ਰੂਰ ਕਰ ਦਿਓ ਜੀ। ਸਤਿ ਸ਼੍ਰੀ ਅਕਾਲ, ਧੰਨਵਾਦ ਸਾਰਿਆਂ ਦਾ ਬਾਈ ਜੀ।